ਦੇਖੋ ਅੱਜ ਬੜੀ ਖੁਸ਼ੀ ਨਾਲ ਮੈਂ ਗੱਲ ਦੱਸਣਾ ਚਾਹਨਾ ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਹੈ ਜਿਹੜੇ ਰੇਲਵੇ ਵਿੱਚ ਉਮਰ ਬ੍ਰਿਜ ਨੇ ਜਿਹੜੇ ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹਨਾ ਜਿਹੜਾ ਦਰਾਹੇ ਵਾਲਾ ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅਮਰਸਰ ਸਾਹਿਬ ਆਉਂਦੀ ਆ ਦਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਜਿਹੜੇ ਦੀ ਕੀਮਤ ਤਕਰੀਬਨ 70 ਕਰੋੜ ਰੁਪਈਆ 70 ਕਰੋੜ ਰੁਪਈਆ ਇਹ ਇਹਦੀ ਕੀਮਤ ਆ ਉਥੇ ٹھੀਕੀਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ ਮੈਂ ਸਾਰੇ ਕਿਉਂਕਿ ਬਹੁਤ बड़ी दिक्कत थी सारे मालवे ਨੂੰ ਤੇ ਦਰਾਹੇ ਵਾਲਿਆਂ ਨੂੰ ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਨਿਕਣਾ ਸੀ ਚਾਹੇ ਅਨੰਦਪੁਰ ਸਾਹਿਬ ਜਾਣਾ ਸੀ ਬੜਾ ਔਖਾ ਹੁੰਦਾ ਸੀ ਉਹਦਾ ਕੰਮ ਸ਼ੁਰੂ ਹੋ ਗਿਆ ਇਹਦੇ ਨਾਲ ਹੀ ਕੰਮ ਜਿਹੜਾ ਇਹ ਧੂਰੀ ਦਾ ਫਸਿਆ ਹੋਇਆ ਸੀ ਉਹ ਪਛਣੀ ਮੈਂ ਜਾਣਾ ਚਾਹੁੰਦਾ ਸਾਰੇ ਹੀ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਵਧਾਈ ਤੇ ਸਾਡਾ ਜਸਵਿੰਦਰ ਜਿਹੜਾ ਤਕਰੀਬਨ 4 ਦਿਨਾਂ ਤੋਂ ਉਹ ਭੋਖੜਤਾਲ ਤੇ ਬੈਠਾ ਮੇਰਾ ਭਰਾ ਤੇ ਸਾਰੇ ਹੀ ਉਹ ਜੋ ਸਪੋਰਟ ਕਰ ਰਹੇ ਸੀ ਜਿੰਨੀਆਂ ਵੀ ਉੱਥੇ ਦੀਆਂ ਸੰਸਥਾਵਾਂ ਨੇ ਤੇ ਉਹਦੇ 4 ਦਿਨ ਜਿਹੜਾ ਮੈਂ ਸਮਝਦਾ ਉਹਨੇ ਕਸ਼ਟ ਚੱਲਿਆ ਸਾਡੀ ਸਾਰੀ ਭਾਜਪਾ ਦੀ ਟੀਮ ਨੇ ਇੱਕ ਕਸ਼ਟ ਚੱਲਿਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਹੀ ਸਾਡੇ ਸੀਨੀਅਰ ਲੀਡਰ ਨੇ ਜਿਹੜੇ ਉਹ ਜਾ ਕੇ ਉਹਨਾਂ ਦੀ ਭੁਖੜਦਾਲ ਖਤਮ ਕਰਨ ਤੇ ਇਹ ਜਿਹੜਾ ਤਕਰੀਬਨ ਇਹ ਇਹਦੀ ਕੀਮਤ ਹੈਗੀ ਆ 54 ਕਰੋੜ 54 ਕਰੋੜ ਦਾ ਜਿਹੜਾ ਇਹਦੀ ਅਸੀਂ ਜੀਏਡੀ ਆ ਜਿਹੜੀ ਉਹ ਅਪਰੂਵ ਕਰਦੀ ਆ ਤੇ ਉਹਦਾ ਕੰਮ ਵੀ ਜਿਹੜਾ ਹੈ ਕੁਝ ਹੀ ਦਿਨਾਂ ਦੇ ਵਿੱਚ ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ ਅੱਜ ਦੋ ਮੋੜਲੇ ਜਿਹੜੇ ਵੱਡੇ ਤਕਰੀਬਨ ਦਰਾਹੇ ਵਾਲਾ 70 ਕਰੋੜ ਰੁਪਈਆ ਦਾ ਤੋਂ ਉੱਤੇ ਦੀ ਉਹਦਾ ਤਾਂ ਠੇਕੇਦਾਰ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਗਿਆ ਮਸ਼ੀਨਰੀ ਉੱਥੇ ਪਹੁੰਚ ਚੁੱਕੀ ਆ ਉਹਨਾਂ ਨੂੰ ਮੁਬਾਰਕਬਾਦ ਦੇਣਾ ਕਿਉਂਕਿ ਮੇਰੇ ਮਨ 'ਚ ਇੱਕ ਬੜਾ ਹੀ ਦਰਾਹੇ ਦਾ ਸੀ ਕਿ ਜਦੋਂ ਉੱਥੇ ਤਕਲੀਫ ਹੁੰਦੀ ਆ ਲੋਕਾਂ ਨੂੰ ਪਰ ਕਈ ਚੀਜ਼ਾਂ ਹੁੰਦੀਆਂ ਮੈਂ ਇਸ ਵੇਲੇ ਉਹ ਕਹਿਣਾ ਨਹੀਂ ਚਾਹੁੰਦਾ ਜਿਦੇ ਕਰਕੇ ਡਿਲੇ ਹੋਈ ਪਰ ਇਹ ਹੋਣਾ ਹੀ ਇਕੱਠਾ ਹੀ ਸੀ ਕੰਮ ਦਰਾਹੇ ਤੇ ਧੂਰੀ ਦਾ ਹੋਣਾ ਇਕੱਠਾ ਹੀ ਸੀ ਇਦੇ ਪਿੱਛੇ ਬੜੀ ਡੂੰਗੀ ਸਿਆਸਤ ਸੀ ਪਰ ਹੁਣ ਅੱਜ ਮबारकਵਾਦ ਦਿੰਦਾ ਦਰਾਹੇ ਵਾਲੇ ਤੇ ਤੁੰਗੀਆਂ ਦੇ ਜਿਹੜਾ ਇਹ ਬਠਿੰਡਾ ਸੈਕਸ਼ਨ ਤੇ ਜਿਹੜਾ ਇਹ ਧੂਰੀ ਦਾ ਜਿਹੜਾ ਕੋਲਾ ਤੇ ਮੈਂ ਰੇਖੀ ਸਾਹਿਬ ਨੂੰ ਕਹੂੰਗਾ ਤੇ ਸਾਡੀ ਸਾਰੀ ਸੀਨੀਅਰ ਵੀ.ਐਲ.ਏ. ਜੀ ਜਿਨ੍ਹਾਂ ਨੇ ਬਹੁਤ ਚਿਰ ਦੇ ਮੇਰੇ ਨਾਲ ਹਮੇਸ਼ਾ ਤਾਲਮੇਲ ਸੀਗੇ ਗੱਲ ਕਰਦੇ ਸੀ ਪਰ ਕਈ ਦਿੱਕਤਾਂ ਅਸੀਂ ਆਉਂਦੀਆਂ ਜਿਹੜੀਆਂ ਸਮੇਂ ਤੇ ਹੀ ਹੱਲ ਬੰਦੀਆਂ ਤੇ ਉਹ ਸਮਾਂ ਜਦੋਂ ਆਉਂਦਾ ਉਹ ਹੱਲ ਹੋ ਗਿਆ ਤੇ ਹੁਣ ਤੁਸੀਂ ਅੱਜ ਆਪਣੀ ਔਕੜ ਤੜ ਖਤਮ ਕਰਕੇ ਸਾਰੇ ਸ਼ਹਿਰ ਵਾਲਿਆਂ ਨਾਲ ਇਸ ਗੱਲ ਦੀ ਖੁਸ਼ੀ ਮਨਾਓ ਮੈਂ